ਜ਼ੀਰਾ ਇੰਚਾਰਜ ਗੁਰਮੀਤ ਸਿੰਘ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਇਹਨਾਂ ਦੀ, ਸਾਡੇ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ, ਇਹਨਾਂ ਨੇ ਬਹੁਤ ਵਧੀਆ ਰਿਕਵਰੀ ਕਰਦੇ ਹੋਏ ਇੱਕ ਜਿਹੜਾ ਇਹਨਾਂ ਦਾ ਸਮਗਲਰ, ਜਿਹੜਾ ਹਥਿਆਰ ਸਮਗਲਰ ਦਾ ਨੈਟਵਰਕ ਤੋੜਿਆ, ਉਹਦੇ ਵਿੱਚ ਦੋ ਜਣਿਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਚਾਰ ਗਲੌਕ ਪਿਸਟਲ ਸਮੇਤ ਮੈਗਜ਼ੀਨ ਤੇ ਸਮੇਤ ਜਿਹੜਾ ਐਮੂਨੀਸ਼ਨ ਇਹ ਰਿਕਵਰ ਕੀਤੇ ਆ। ਤੇ ਇਸ ਦੇ ਨਾਲ ਇਹਨਾਂ ਦਾ ਜਿਹੜਾ ਪੁੱਛਗਿੱਛ ਤੋਂ ਸਾਹਮਣੇ ਆਇਆ ਵੀ ਪਾਕਿਸਤਾਨ ਇਹਨਾਂ ਦੇ ਕੰਟੈਕਟ ਸੀਗੇ ਤੇ ਉੱਥੇ ਇੱਕ ਸਿਕੰਦਰ ਨਾਂ ਦਾ ਬੰਦਾ ਹੈ, ਜਿਹਨੇ ਇਹਨਾਂ ਨੂੰ ਸਪਲਾਈ ਕੀਤਾ ਤੇ ਅੱਗੇ ਉਸ ਦੇ ਹੋਰ ਵੀ ਜਿਹੜੇ ਲਿੰਕਸ ਹੈ ਆਪਣੇ ਇੱਥੇ ਇਹਨਾਂ ਦੇ ਨਾਲ ਲੋਕਲ ਲਿੰਕਸ ਤੇ ਜਿਹੜੇ ਬਾਹਰਲੇ ਲਿੰਕਸ ਬਾਰੇ ਅਸੀਂ ਅੱਗੇ ਪੁੱਛਗਿੱਛ ਦੌਰਾਨ ਉਹ ਕਰ ਰਹੇ ਹਾਂ। ਤੇ ਇਹਦੀ ਜਿਹੜੇ ਵੀ ਇੱਥੇ ਸਾਨੂੰ ਹੋਰ ਇਨਫੋਰਮੇਸ਼ਨ ਮਿਲੀ ਹੈ ਇਹਨਾਂ ਦੇ ਸਾਥੀਆਂ ਬਾਰੇ, ਉਹਨਾਂ ਨੂੰ ਅਸੀਂ ਆਉਂਦੇ ਦਿਨਾਂ ਦੇ ਵਿੱਚ ਗ੍ਰਿਫਤਾਰ ਕਰਾਂਗੇ, ਹੋਰ ਰਿਕਵਰੀ ਹੋਣ ਦੀ ਸੰਭਾਵਨਾ।
ਇਹ ਘਰੋਂ ਫੜੇ ਆ ਜਾਂ ਸਰ ਨਾਕੇ ਤੇ ਫੜੇ, ਕਿਵੇਂ?
ਇਹਨਾਂ ਦੀ ਇਨਫੋਰਮੇਸ਼ਨ ਸੀਗੀ ਜੀ ਤੇ ਇਹਨਾਂ ਨੇ ਬਸਤੀ ਬੂਟੇ ਵਾਲੀ ਦੇ ਸ਼ਮਸ਼ਾਨ ਘਾਟ ਦੇ ਨੇੜੇ ਉੱਥੇ ਨਾਕਾਬੰਦੀ ਕੀਤੀ ਸੀ। ਸੀਕ੍ਰੇਟ ਇਨਫੋਰਮੇਸ਼ਨ ਮਿਲੇ ਤੇ ਇਹਨਾਂ ਨੇ ਤੇ ਉੱਥੇ ਇਹ ਫੜੇ ਗਏ।
ਕੋਈ ਵੱਡੀ ਘਟਨਾ ਹੋ ਸਕਦੀ ਸੀ ਜੀ ਇਹਨਾਂ ਨਾਲ? ਲੱਗਦਾ ਸੀ ਵੀ ਕੋਈ ਕਰਨ ਜਾ ਰਹੇ ਨੇ ਜਾਂ ਕੁਛ?
ਬਿਲਕੁਲ ਜੀ, ਪੁੱਛਗਿੱਛ ਚੱਲ ਰਹੀ ਹੈ। ਇਹ ਜਿਹੜੇ ਪਿਸਤੌਲ ਹੈ, ਕੋਈ ਇਵੇਂ ਤਾਂ ਹੈ ਨਹੀਂ ਕਿ ਵੀ ਕਿਸੇ ਵੈਸੇ ਹੀ ਇਹਨਾਂ ਨੇ ਮੰਗਾਏ ਹੋਣ, ਕੋਈ ਨਾ ਕੋਈ ਇਹਦੇ ਨਾਲ ਸ਼ਰਾਰਤੀ ਕਰਨੀ ਹੁੰਦੀ ਹੈ ਤੇ ਉਹ ਸ਼ਰਾਰਤ ਵੀ ਟਲੀ ਆ ਤੇ ਇਹਨਾਂ ਦਾ ਜਿਹੜਾ ਨੈਟਵਰਕ ਹੈ, ਨੈਟਵਰਕ ਵੀ ਇਸ ਰਿਕਵਰੀ ਦੇ ਨਾਲ ਟੁੱਟਿਆ। ਤੇ ਇਹਨਾਂ ਚੋਂ ਜਿਹੜੇ ਹੋਰ ਵੀ ਇੱਥੋਂ ਦੇ ਲੋਕਲ ਸਾਥੀ ਇਹਨਾਂ ਦੇ, ਉਹਨਾਂ ਸੰਬੰਧੀ ਵੀ ਪੁੱਛਗਿੱਛ ਦੌਰਾਨ ਸਾਨੂੰ ਕੋਈ ਸੁਰਾਗ ਲੱਗੇ ਆ ਤੇ ਸਾਡੀਆਂ ਟੀਮਸ ਬਣੀਆਂ ਹੋਈਆਂ, ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਹੋਰ ਵੀ ਸਾਨੂੰ ਇਹਨਾਂ ਤੋਂ ਸੰਭਾਵਨਾ ਹੈ ਵੀ ਹੋਰ ਰਿਕਵਰੀਜ਼ ਹੋਣ ਤੇ ਹੋਰ ਚੀਜ਼ਾਂ ਪਤਾ ਲੱਗਣ।